ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਇਸ ਬਹੁਤ ਹੀ ਛੋਟੀ ਜਿਹੀ ਤੇ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, welcome ਹੈ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਟੌਪਿਕ ਤੇ ਗੱਲ ਕਰਾਂਗੇ ਉਹ ਕਾਫੀ ਮਹੱਤਵਪੂਰਨ ਹੈ। ਅੱਜ ਦਾ ਜਿਹੜਾ ਇਹ ਟੌਪਿਕ ਹੈ ਕੋਰਟ ਫੀਸ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਦੋਸਤੋ, ਅਸੀਂ ਕਈ ਵਾਰੀ ਦੇਖਿਆ ਹੈ ਕਿ ਕੋਰਟ ਦੇ ਵਿੱਚ ਕਈ ਵਾਰੀ civil suit ਫਾਈਲ ਕਰਨ ਦੇ ਲਈ, ਜਿਹੜਾ ਦੀਵਾਨੀ ਮੁਕੱਦਮਾ ਹੈ ਉਹ ਦਾਇਰ ਕਰਨ ਦੇ ਲਈ ਕਈ ਵਾਰੀ ਮੁਦਈ ਨੂੰ ਕੋਰਟ ਫੀਸ ਦੀ ਅਦਾਇਗੀ ਕਰਨੀ ਪੈਂਦੀ ਹੈ, ਕੋਰਟ ਫੀਸ ਦਾ, ਅਦਾਲਤੀ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ। ਅਤੇ ਕਈ ਵਾਰੀ ਇਹ ਜਿਹੜੀ ਕੋਰਟ ਫੀਸ ਹੈ ਉਹ ਕਈ ਵਾਰੀ ਜ਼ਿਆਦਾ ਹੁੰਦੀ ਹੈਗੀ। ਅਤੇ ਇਹ ਜਿਹੜੇ ਕਈ ਜਿਵੇਂ ਕਿ ਪੈਸੇ ਦੀ ਵਸੂਲੀ, ਪ੍ਰੋਪਰਟੀ ਦਾ ਕੋਈ ਝਗੜਾ, ਕੇਸ, ਮੁਕੱਦਮਾ, ਜ਼ਮੀਨ ਜਾਇਦਾਦ ਦਾ, ਇਹੋ ਜਿਹੇ ਜਿਹੜੇ ਕੇਸ ਹੁੰਦੇ ਨੇ, civil suit ਹੁੰਦੇ ਨੇ, ਦੀਵਾਨੀ ਮੁਕੱਦਮੇ ਹੁੰਦੇ ਨੇ, ਉਹਨਾਂ ਦੇ ਵਿੱਚ ਅਸੀਂ ਦੇਖਿਆ ਕਿ ਕੇਸ ਦਾਇਰ ਕਰਨ ਦੇ ਲਈ ਕਈ ਵਾਰੀ ਭਾਰੀ ਅਦਾਲਤੀ ਫੀਸ ਦੀ ਅਦਾਇਗੀ ਕਰਨੀ ਪੈਂਦੀ ਹੈ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਕੋਈ ਵਿਅਕਤੀ ਗਰੀਬ ਹੈ, ਬਹੁਤ ਜ਼ਿਆਦਾ ਗਰੀਬ ਹੈ, ਜਿਹੜਾ ਕਿ ਇਹ ਕੋਰਟ ਫੀਸ ਦੀ ਅਦਾਇਗੀ ਨਹੀਂ ਕਰ ਸਕਦਾ, ਅਦਾਲਤੀ ਫੀਸ ਨਹੀਂ ਦੇ ਸਕਦਾ, ਤਾਂ ਫਿਰ ਉਹ court case ਕਿਵੇਂ ਕਰੂਗਾ, ਕਿਵੇਂ civil suit ਹੈ ਜਿਹੜਾ ਫਾਈਲ ਕਰੂਗਾ? ਅਤੇ ਕੀ ਉਹ ਗਰੀਬ ਵਿਅਕਤੀ ਜਿਹੜਾ ਕਿ ਬਹੁਤ ਜ਼ਿਆਦਾ ਗਰੀਬ ਹੈ ਉਹ ਬਿਨਾਂ ਕੋਰਟ ਫੀਸ ਭਰੇ ਕੇਸ ਹੈ ਜਿਹੜਾ ਕੋਰਟ ਦੇ ਵਿੱਚ ਫਾਈਲ ਕਰ ਸਕਦਾ ਹੈ, ਮੁਕੱਦਮਾ ਲੜ ਸਕਦਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਟੌਪਿਕ 'ਤੇ ਗੱਲ ਕਰਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਨਾਲ ਸੰਬੰਧਿਤ ਜਿਹੜੇ ਸੰਬੰਧਿਤ ਕਾਨੂੰਨੀ ਪ੍ਰਬੰਧ ਨੇ, ਜਿਹੜੇ kanoon ਨੇ, ਉਹਨਾਂ ਦੇ ਬਾਰੇ ਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਤੇ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਤੇ ਸ਼ੇਅਰ ਇਸ ਲਈ ਕਿ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ kanoon ਇਸ ਸੰਬੰਧ ਦੇ ਵਿੱਚ ਕੀ ਕਹਿੰਦਾ ਹੈ। ਦੋਸਤੋ, ਇੱਕ kanoon ਬਣਿਆ ਹੋਇਆ ਕੋਰਟ ਫੀਸ ਐਕਟ, ਇਸ ਦੇ ਤਹਿਤ ਇਹ ਕੋਰਟ ਫੀਸ ਦੀ ਅਦਾਇਗੀ ਕਰਨੀ ਹੁੰਦੀ ਹੈ। ਤੇ ਇੱਕ kanoon ਬਣਿਆ ਹੋਇਆ ਹੈ C P C, civil procedure code, ਇਸ ਦਾ ਜਿਹੜਾ ਆਰਡਰ ਤੇਤੀ ਹੈ, ਇਹ ਸੀ ਪੀ ਸੀ ਦੇ ਵਿੱਚ ਜਿਹੜੀਆਂ ਧਾਰਾਵਾਂ ਨੇ, ਜਿਹਨੂੰ ਅਸੀਂ ਧਾਰਾ ਤੇਤੀ ਵੀ ਕਹਿ ਸਕਦੇ ਹਾਂ, ਜਿਵੇਂ ਕਿ ਇਹਦੇ ਵਿੱਚ ਆਰਡਰ ਤੇ ਰੂਲਸ ਦਿੱਤੇ ਹੋਏ ਨੇਗੇ। ਇਹ ਜਿਹੜਾ ਆਰਡਰ ਤੇਤੀ ਹੈ, ਗਰੀਬ ਵਿਅਕਤੀਆਂ ਦੁਆਰਾ ਮੁਕੱਦਮੇ ਦਾਇਰ ਕਰਨ ਦੀ ਵਿਵਸਥਾ ਕਰਦਾ ਹੈ। ਜਿਹੜੇ ਗਰੀਬ ਵਿਅਕਤੀ ਹੁੰਦੇ ਨੇ, ਕੋਰਟ ਫੀਸ ਨਹੀਂ ਪੇ ਕਰ ਸਕਦੇ, ਉਹਨਾਂ ਦੇ ਨਾਲ ਸੰਬੰਧਿਤ ਹੈ। ਜਿਹੜੇ ਲੋਕ ਬਹੁਤ ਗਰੀਬ ਨੇ, ਜਿਨ੍ਹਾਂ ਕੋਲੇ ਲੋੜੀਂਦੀ ਕੋਰਟ ਫੀਸ ਦਾ ਭੁਗਤਾਨ ਕਰਨ ਦੇ ਸਾਧਨ ਨਹੀਂ ਹੈਗੇ, ਕੋਈ ਇਨਕਮ ਸੋਰਸ ਨਹੀਂ ਹੈਗੇ, ਉਹਨਾਂ ਲਈ ਆਰਡਰ ਤੇਤੀ ਹੈ ਜਿਹੜਾ ਇਹ ਅਦਾਲਤੀ ਫੀਸ ਦਾ ਭੁਗਤਾਨ ਕੀਤੇ ਬਿਨਾਂ ਕੇਸ ਦਾਇਰ ਕਰਨ ਦੀ ਵਿਵਸਥਾ ਕਰਦਾ ਹੈ।
ਜਿਹੜਾ ਕੋਈ civil suit ਹੈ ਫਾਈਲ ਕਰਨਾ ਹੈ, ਉਸ ਦੇ ਨਾਲ ਸੰਬੰਧਿਤ ਹੈ। ਇਸੇ ਤਰ੍ਹਾਂ ਜੇ ਅਸੀਂ ਕ੍ਰਿਮੀਨਲ ਕੇਸਾਂ ਦੀ ਵੀ ਜੇ ਗੱਲ ਕਰੀਏ ਤਾਂ ਜਿਹੜੀ ਸੀ ਆਰ ਪੀ ਸੀ ਹੈ, ਕ੍ਰਿਮੀਨਲ ਪ੍ਰੋਸੀਜਰ ਕੋਡ ਹੈ, ਉਸ ਦਾ ਜਿਹੜਾ ਸੈਕਸ਼ਨ ਤਿੰਨ ਸੌ ਚਾਰ ਹੈ, ਧਾਰਾ ਤਿੰਨ ਸੌ ਚਾਰ ਹੈ। ਤੇ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿੱਛੇ ਜੇ ਜੁਲਾਈ ਦੇ ਵਿੱਚ, ਦੋ ਹਜ਼ਾਰ ਚੌਵੀ ਜੁਲਾਈ ਦੇ ਵਿੱਚ ਕਾਨੂੰਨ ਬਦਲੇ ਸੀਗੇ। ਸੀ ਆਰ ਪੀ ਸੀ ਦੀ ਜਗ੍ਹਾ ਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਜਿਹਨੂੰ ਸ਼ਾਰਟ ਦੇ ਵਿੱਚ ਅਸੀਂ ਬੀ ਐਨ ਐਸ ਐਸ ਕਹਿੰਦੇ ਹਾਂ, ਉਸ ਦੀ ਧਾਰਾ ਸ਼ਾਇਦ ਤਿੰਨ ਸੌ ਇਕਤਾਲੀ ਹੋਏਗੀ ਇਸ ਤਿੰਨ ਸੌ ਚਾਰ ਦੀ ਜਗ੍ਹਾ ਤੇ, ਉਹ ਇਸ ਦੇ ਨਾਲ ਸੰਬੰਧਿਤ ਹੈ, ਜਿਹੜੀ ਕਿ legal aid ਦੇ ਵਿੱਚੋਂ ਹੈਲਪ ਲਈ ਜਾ ਸਕਦੀ ਹੈਗੀ। ਤੇ ਇਸ ਤੋਂ ਇਲਾਵਾ ਦੋਸਤੋ, ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ, constitution of India ਹੈ, ਉਸ ਦਾ ਜਿਹੜਾ ਆਰਟੀਕਲ ਉਨਤਾਲੀ ਹੈ, ਉਨਤਾਲੀ ਹੈ, ਉਸ ਦੇ ਤਹਿਤ ਵੀ ਰਾਜ ਨੂੰ ਇਹ ਯਕੀਨੀ ਬਣਾਉਣ ਦਾ ਨਿਰਦੇਸ਼ ਦਿੱਤਾ ਗਿਆ ਹੈ ਕਿ ਕਾਨੂੰਨੀ ਪ੍ਰਣਾਲੀ ਇਸ ਤਰੀਕੇ ਨਾਲ ਕੰਮ ਕਰੇ ਕਿ ਸਾਰਿਆਂ ਲਈ ਬਰਾਬਰ ਮੌਕੇ ਦੇ ਆਧਾਰ ਤੇ ਨਿਆਂ ਪਹੁੰਚਯੋਗ ਹੋਵੇ, ਸਾਰਿਆਂ ਨਾਲ justice ਹੋਵੇ, ਇਨਸਾਫ ਹੋਵੇ, ਨਿਆਂ ਹੋਵੇ। ਖਾਸ ਕਰਕੇ ਇਹ ਯਕੀਨੀ ਬਣਾਵੇ ਜਿਹੜਾ ਰਾਜ ਹੈ, ਸਰਕਾਰ ਹੈ, ਕਿ ਕੋਈ ਵੀ ਨਾਗਰਿਕ ਆਰਥਿਕ ਜਾਂ ਕਿਸੇ ਹੋਰ ਅਪੰਗਤਾ ਕਾਰਨ ਨਿਆਂ ਪ੍ਰਾਪਤ ਕਰਨ ਦੇ ਮੌਕੇ ਤੋਂ ਵਾਂਝਾ ਨਾ ਰਹੇ। ਇਹ ਸਾਡੇ ਭਾਰਤ ਦਾ ਜਿਹੜਾ ਸੰਵਿਧਾਨ ਹੈ, constitution of India ਹੈ, ਇਹ ਕਹਿੰਦਾ। ਇਸ ਦਾ ਜਿਹੜਾ ਆਰਟੀਕਲ ਉਨਤਾਲੀ ਹੈ, ਉਨਤਾਲੀ ਹੈ, ਉਹ ਇਸ ਸੰਬੰਧ ਦੇ ਵਿੱਚ ਪੜ੍ਹਿਆ ਜਾ ਸਕਦਾ ਹੈ। ਇਹ ਵੀ ਰਾਜ ਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਢੁਕਵੇਂ ਕਾਨੂੰਨ ਜਾਂ ਯੋਜਨਾ ਦੁਆਰਾ ਜਾਂ ਕਿਸੇ ਹੋਰ ਤਰੀਕੇ ਨਾਲ ਮੁਫਤ ਕਾਨੂੰਨੀ ਸਹਾਇਤਾ ਦਾ ਪ੍ਰਬੰਧ ਕਰੇ। ਦੋਸਤੋ, ਇਸ ਤੋਂ ਇਲਾਵਾ ਸਾਡੇ ਸੰਵਿਧਾਨ ਦਾ ਜਿਹੜਾ ਆਰਟੀਕਲ ਚੌਦਾਂ ਹੈ ਤੇ ਬਾਈ ਦੋ ਹੈ, ਇਹ ਜਿਹੜੀਆਂ ਧਾਰਾਵਾਂ ਨੇ ਸਾਡੇ ਸੰਵਿਧਾਨ ਦੀਆਂ ਚੌਦਾਂ ਤੇ ਬਾਈ, ਇਹ ਕਾਨੂੰਨ ਦੇ ਸਾਹਮਣੇ ਸਮਾਨਤਾ ਨੂੰ ਯਕੀਨੀ ਬਣਾਉਣ ਦੇ ਨਾਲ ਸੰਬੰਧਿਤ ਨੇ। ਜਿਵੇਂ ਕਿ ਇਕੁਐਲਿਟੀ, ਸਮਾਨਤਾ, ਬਰਾਬਰਤਾ, ਅਸੀਂ ਕਹਿੰਦੇ ਹਾਂ ਕਿ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਨੇ। ਇਸੇ ਤਰ੍ਹਾਂ ਕਿ ਜਿਵੇਂ ਕੋਈ ਅਮੀਰ ਹੈ, ਗਰੀਬ ਹੈ, ਕਿ ਕੋਈ ਇਸ ਕਰਕੇ ਕੋਈ ਨਿਆਂ ਤੋਂ ਵਾਂਝਾ ਨਾ ਰਹੇ ਕਿ ਉਹ ਵਿਅਕਤੀ ਗਰੀਬ ਹੈ ਜਾਂ ਕੋਰਟ ਫੀਸ ਨਹੀਂ ਦੇ ਸਕਦਾ, ਵਕੀਲ ਦੀ ਫੀਸ ਨਹੀਂ ਦੇ ਸਕਦਾ। ਤੇ ਇਸ ਤੋਂ ਇਲਾਵਾ ਸੰਯੁਕਤ ਰਾਸ਼ਟਰ ਦੇ ਟਿਕਾਊ ਵਿਕਾਸ ਟੀਚਿਆਂ ਦੇ ਤਹਿਤ ਰਾਜਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਯਕੀਨੀ ਬਣਾਉਣ ਕਿ ਸਾਰੇ ਲੋਕਾਂ ਨੂੰ ਨਿਆਂ ਤੱਕ ਪਹੁੰਚ ਦੇ ਬਰਾਬਰ ਮੌਕੇ ਮਿਲਣ, ਸਾਰਿਆਂ ਨਾਲ ਇਨਸਾਫ ਹੋਵੇ, justice ਹੋਵੇ, ਕੋਈ ਇਨਸਾਫ ਤੋਂ, ਨਿਆਂ ਤੋਂ, justice ਤੋਂ ਵਾਂਝਾ ਨਾ ਰਹੇ। ਤੇ ਇਸ ਤਰ੍ਹਾਂ ਕਈ ਕਾਨੂੰਨ ਸਾਡੇ ਇਸ ਟੌਪਿਕ ਦੇ ਨਾਲ ਸੰਬੰਧਿਤ ਨੇ, ਤੁਸੀਂ ਇੰਟਰਨੈਟ ਤੇ ਜਾ ਕੇ ਸਟੱਡੀ ਵੀ ਕਰ ਸਕਦੇ ਹੋ। ਤੇ supreme court ਨੇ ਵੀ ਬਹੁਤ ਵਾਰੀ ਇਹ ਕਿਹਾ, ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਕਿਹਾ ਕਿ ਕੋਈ ਨਿਆਂ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ, ਉਹ ਵੀ ਇਸ ਕਰਕੇ ਕਿ ਉਹ ਗਰੀਬ ਹੈ, ਫੀਸ ਹੈ ਜਿਹੜੀ ਅਦਾਲਤੀ ਫੀਸ ਹੈ, ਕੋਰਟ ਫੀਸ ਹੈ, ਉਹ ਪੇ ਨਹੀਂ ਕਰ ਸਕਦਾ। ਜਿਵੇਂ ਕਿ ਇਸ ਸੰਬੰਧ ਦੇ ਵਿੱਚ ਸੀਲਾ ਵਰਸੇ ਬਨਾਮ ਮਹਾਰਾਸ਼ਟਰ ਦਾ ਜਿਹੜਾ ਕੇਸ ਹੈਗਾ, ਉਹ ਪੜ੍ਹਿਆ ਜਾ ਸਕਦਾ ਹੈ। Sunil Batra versus Administration of Delhi, ਇਹ ਕੇਸ ਪੜ੍ਹਿਆ ਜਾ ਸਕਦਾ ਹੈ। ਐਮ ਐਚ ਹੋਸਕੋਟੇ ਵਰਸਸ ਖਾਤੂਨ ਬਨਾਮ ਬਿਹਾਰ, ਇਸ ਕੇਸ ਹੈ ਜਿਹੜਾ ਪੜ੍ਹਿਆ ਜਾ ਸਕਦਾ ਹੈ। ਅਤੇ ਹੋਰ ਕਈ ਕੇਸ ਨੇਗੇ। ਇਹ ਇਹ ਕੇਸ, ਇਹਨਾਂ ਮਾਮਲਿਆਂ ਵਿੱਚ ਗਰੀਬਾਂ ਅਤੇ ਲੋੜਵੰਦਾਂ ਨੂੰ ਸਮੇਂ ਸਿਰ ਕਾਨੂੰਨੀ ਸਹਾਇਤਾ ਦੇਣ ਦੀ ਮਹੱਤਤਾ 'ਤੇ ਜ਼ੋਰ ਦਿੱਤਾ ਗਿਆ ਹੈ। ਅਤੇ ਇਸ ਤਰ੍ਹਾਂ ਹੋਰ ਜਿਹੜਾ ਮਟੀਰੀਅਲ ਹੈ, ਉਹ ਤੁਸੀਂ ਇੰਟਰਨੈਟ 'ਤੇ ਜਾ ਕੇ ਸਟੱਡੀ ਕਰ ਸਕਦੇ ਹੋ। ਅਤੇ ਦੋਸਤੋ, ਇਸ ਹੁਕਮ ਦੇ ਤਹਿਤ ਜਿਹੜਾ ਆਰਡਰ ਤੇਤੀ ਦੀ ਅਸੀਂ ਗੱਲ ਕਰ ਰਹੇ ਸੀਗੇ, ਸੀ ਪੀ ਸੀ ਦਾ ਆਰਡਰ ਤੇਤੀ ਹੈ, ਇਸ ਆਰਡਰ ਦੇ ਤਹਿਤ, ਇਸ ਹੁਕਮ ਦੇ ਤਹਿਤ ਕਿਸੇ ਵੀ ਵਿਅਕਤੀ ਨੂੰ ਸਿਰਫ ਇਹ ਕਹਿ ਕੇ ਜਾਂ ਲਿਖ ਕੇ ਇੱਕ ਗਰੀਬ ਵਿਅਕਤੀ ਵਜੋਂ ਮੁਕੱਦਮਾ ਦਾਇਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਕਿ ਉਹ ਸਿੰਪਲੀ ਓਰਲੀ ਕਹਿ ਦੇ ਕਿ ਮੈਂ ਫੀਸ ਨਹੀਂ ਪੇ ਕਰ ਸਕਦਾ ਜਾਂ ਫੀਸ ਨਹੀਂ ਦੇ ਸਕਦਾ। ਗਰੀਬ ਵਿਅਕਤੀ ਲਈ ਅਦਾਲਤ ਨੂੰ ਸਬੂਤਾਂ ਨਾਲ ਸੰਤੁਸ਼ਟ ਕਰਨਾ ਜ਼ਰੂਰੀ ਹੈ। ਅਦਾਲਤ ਜੇ ਸੰਤੁਸ਼ਟ ਹੁੰਦੀ ਹੈ, ਸੈਟਿਸਫਾਈਡ ਹੁੰਦੀ ਹੈ ਕਿ ਇਹ ਵਿਅਕਤੀ ਸੱਚਮੁੱਚ ਹੀ ਗਰੀਬ ਹੈ, ਸੱਚਮੁੱਚ ਹੀ ਕੋਰਟ ਫੀਸ ਦੀ ਅਦਾਇਗੀ ਨਹੀਂ ਕਰ ਸਕਦਾ, ਕਿ ਉਸ ਕੋਲੇ ਅਸਲ ਵਿੱਚ ਅਦਾਲਤੀ ਫੀਸ ਅਦਾ ਕਰਨ ਦੀ ਸਮਰੱਥਾ ਨਹੀਂ ਹੈਗੀ, ਇਸ ਦੇ ਲਈ ਗਰੀਬ ਵਿਅਕਤੀ ਨੂੰ ਜਾਇਦਾਦ, ਪ੍ਰਾਪਰਟੀ ਅਤੇ ਆਮਦਨ ਦੇ ਨਾਲ ਸੰਬੰਧਿਤ ਜਿਹੜੇ ਡਾਕੂਮੈਂਟ ਨੇ, ਦਸਤਾਵੇਜ਼ ਨੇ, ਉਹ ਅਦਾਲਤ ਵਿੱਚ ਦਾਇਰ ਕਰਨੇ ਪੈਂਦੇ ਨੇਗੇ, ਐਫੀਡੈਵਿਟ ਦੇਣਾ ਪੈਂਦਾ ਹੈਗਾ। ਜੇਕਰ ਕਿਸੇ ਵਿਅਕਤੀ ਕੋਲੇ ਅਦਾਲਤੀ ਫੀਸ ਦਾ ਭੁਗਤਾਨ ਕਰਨ ਲਈ ਲੋੜੀਂਦੇ ਸਾਧਨ ਨਹੀਂ ਹੈਗੇ, ਇਨਕਮ ਸੋਰਸ ਨਹੀਂ ਹੈਗੇ, ਉਹ ਫੀਸ ਨਹੀਂ ਪੇ ਕਰ ਸਕਦਾ, ਤਾਂ ਉਸ ਨੂੰ ਇਸ ਸੰਬੰਧ ਦੇ ਵਿੱਚ ਜ਼ਰੂਰੀ ਕਾਨੂੰਨੀ ਸਲਾਹ ਵੀ ਜ਼ਰੂਰ ਲੈਣੀ ਚਾਹੀਦੀ ਹੈਗੀ। ਅਤੇ ਇਸ ਤੋਂ ਇਲਾਵਾ ਤੁਸੀਂ ਕਿਸੇ ਅਜਿਹੇ ਵਕੀਲ ਨਾਲ ਸੰਪਰਕ ਕਰ ਸਕਦੇ ਹੋਗੇ ਜਿਹੜਾ ਕਿ ਗਰੀਬ ਲੋਕਾਂ ਨੂੰ ਫ੍ਰੀ ਜਿਹੜੀ ਹੈਲਪ ਦਿੰਦਾ, ਸਹਾਇਤਾ ਦਿੰਦਾ, ਫ੍ਰੀ ਕੇਸ ਲੜ ਲੜਦਾ ਹੈਗਾ। ਜਿਵੇਂ ਕਿ ਪ੍ਰੋ ਬੋਨੋ ਦੇ ਬਾਰੇ 'ਚ ਸ਼ਾਇਦ ਤੁਸੀਂ ਸੁਣਿਆ ਹੋਵੇ, ਜਿਹੜੇ ਕਿ ਫ੍ਰੀ ਦੇ ਵਿੱਚ ਗਰੀਬ ਵਿਅਕਤੀਆਂ ਦੇ ਕੇਸ ਲੜਦੇ ਨੇ। ਇੰਟਰਨੈਟ 'ਤੇ ਜਾ ਕੇ ਵੀ ਤੁਸੀਂ ਇਸ ਸੰਬੰਧ ਦੇ ਵਿੱਚ ਸਟੱਡੀ ਕਰ ਸਕਦੇ ਹੋ ਪ੍ਰੋ ਬੋਨੋ ਟਾਈਪ ਕਰਕੇ, ਅਤੇ ਉਹਨਾਂ ਵਕੀਲਾਂ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਅਤੇ ਹਰ ਇੱਕ ਕੋਰਟ ਦੇ ਵਿੱਚ ਇੱਕ legal aid ਦਾ ਜਿਹੜਾ ਆਫਿਸ ਬਣਿਆ ਹੋਇਆ ਹੁੰਦਾ ਹੈਗਾ, ਦਫ਼ਤਰ, ਫ੍ਰੀ ਕਾਨੂੰਨੀ ਸਹਾਇਤਾ ਜਿੱਥੋਂ ਸਾਨੂੰ ਮਿਲਦੀ ਹੈਗੀ ਗਰੀਬ ਵਿਅਕਤੀਆਂ ਨੂੰ, ਉਸ ਫ੍ਰੀ legal aid ਦੇ ਆਫਿਸ ਦੇ ਵਿੱਚ ਸੰਪਰਕ ਕੀਤਾ ਜਾ ਸਕਦਾ ਹੈਗਾ। ਇੰਟਰਨੈਟ 'ਤੇ ਜਾ ਕੇ ਤੁਸੀਂ YouTube 'ਤੇ ਜਾ ਕੇ, ਹੋਰ ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ, ਉੱਥੇ ਜਾ ਕੇ ਇਸ ਸੰਬੰਧ ਦੇ ਵਿੱਚ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋਗੇ। ਅਤੇ ਇਸ ਤਰ੍ਹਾਂ ਦੋਸਤੋ, ਇਹ ਤਾਂ ਜਾਣਕਾਰੀ ਹੈਗੀ ਸੀ ਕਿ ਕੋਈ ਗਰੀਬ ਵਿਅਕਤੀ ਬਿਨਾਂ ਕੋਰਟ ਫੀਸ ਦੀ ਅਦਾਇਗੀ ਕਰੇ ਬਿਨਾਂ ਕੇਸ, civil suit, ਮੁਕੱਦਮਾ ਕੋਰਟ ਦੇ ਵਿੱਚ ਦਾਇਰ ਕਰ ਸਕਦਾ ਹੈ, ਕਿਵੇਂ ਕਰ ਸਕਦਾ ਹੈ, ਠੀਕ ਹੈ ਜੀ। ਅਤੇ ਫ੍ਰੀ ਜਿਹੜੀ legal aid ਹੈ, ਮੁਫਤ ਕਾਨੂੰਨੀ ਸਹਾਇਤਾ ਹੈ, ਉਹ ਕਿਵੇਂ ਪ੍ਰਾਪਤ ਕਰ ਸਕਦਾ ਹੈ। ਅਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਅਤੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਵੀਡੀਓ ਦੇ ਵਿੱਚ ਕੋਈ ਕਮੀ ਕਮਜ਼ੋਰੀ ਘਾਟ ਹੋਵੇ, ਤਾਂ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਅਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ ਜੀ।